ਅੱਜ ਵੇਖੋ ਆਪਾਂ ਨੂੰ ਸਾਰਿਆਂ ਨੂੰ ਪਤਾ ਬੜਾ ਚਰਚਿਤ ਹੈ ਇਹ ਮਸਲਾ ਕਿ ਕੁਝ ਬਾਗੀ ਕਾਲੀ ਦਲ ਵੱਲੋਂ ਕੁਝ ਮੁੱਦਿਆਂ ਨੂੰ ਲੈ ਕੇ ਕਾਲਤਖ ਸਾਹਿਬ ਤੇ ਪਹੁੰਚ ਗਏ ਇਹ ਕਿ ਨਾ ਭਾਵੇਂ ਕਿ ਉਹ ਬਾਅਦ ਲੋਕਾਂ ਨੇ ਦੇਖਿਆ ਕਿ ਉਹ ਇੱਕ ਰਾਜਨੀਤਿਕ ਛੜਜੰਤਰ ਸੀ ਪਰ ਮੈਂ ਇਸ ਨੂੰ ਛੱਡਦਾ ਪਰ ਉਹਨਾਂ ਨੇ ਇਹ ਕਾਲਤਖ ਸਾਹਿਬ ਨੇ ਉਸ ਮਾਮਲੇ ਨੂੰ ਲੈ ਕੇ ਇਹ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਆਪਣਾ ਪੱਖ ਸਪਸ਼ਟ ਕਰਨ ਲਈ 15 ਦਿਨ ਦਾ ਟਾਈਮ ਦਿੱਤਾ ਸੀ ਸੋ ਅੱਜ ਸੁਖਬੀਰ ਸਿੰਘ ਬਾਦਲ ਆਪਣੇ ਆਕਾਲੀ ਦਲ ਦੇ ਸਾਥੀਆਂ ਸਮੇਤ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਕਿ ਉਹ ਨਤਮਸਤਕ ਹੋਣ ਵਾਸਤੇ ਆਏ ਉਹਨਾਂ ਨੇ ਆਕਾਲ ਤਖਤ ਸਾਹਿਬ ਦੇ ਜਹਜ਼ਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਅਸੀਂ ਪੂਰਨ ਤੌਰ ਤੇ ਸਮਰਪਣ ਆਕਾਲ ਤਖਤ ਸਾਹਿਬ ਨੂੰ ਜੋ ਸਾਨੂੰ ਕਿਨਾਂ ਸੇਵਾ ਲਾਉਣਗੇ ਜੋ ਵੀ ਆਦੇਸ਼ ਹੋਏਗਾ ਉਹ ਪੂਰਨ ਤੌਰ ਤੇ ਪ੍ਰਮਾਨ ਹੋਏਗਾ ਪਰ ਮੈਂ ਆਪਣੀ ਗੱਲ ਕਰਦੇ ਆ ਇਹਦੇ ਨਾਲ ਦੀ ਨਾਲ ਆਕਾਲ ਤਖਤ ਸਾਹਿਬ ਵੱਲੋਂ ਸ਼ਰੋਣੀ ਕਮੇਟੀ ਨੂੰ ਇੱਕ ਪੱਤਰ ਗਿਆ ਸੀ ਉਹਨਾਂ ਤੋਂ ਵੀ ਕੁਝ ਜਿਹੜਾ ਮੁੱਦਿਆਂ ਤੇ ਜਾਣਕਾਰੀ ਮੰਗੀ ਜੀ ਸੋ ਉਸ ਪੱਖ ਨੂੰ ਜਿਹੜਾ ਚੋਣ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਿੰਦਰ ਸਿੰਘ ਧਾਮੀ ਸਾਹਿਬ ਨੇ ਆਪਣਾ ਪੱਖ ਜਿਹੜਾ ਵਾ ਬੰਦਲਫਾਫੇ ਵਿੱਚ ਉਹ ਕਾਲ ਤੱਕ ਸਾਹਿਬ ਨੇ ਜਹਦਰ ਸਾਹਿਬ ਨੂੰ ਸੌਂਪਿਆ ਉਸ ਵਾਫਤ ਦੇ ਵਿੱਚ ਮੈਂ ਵੀ ਸ਼ਾਉ ਹਾਂ ਜੋ ਜਿਹੜਾ ਸਬੀ ਸਿੰਘ ਬਾਦਲ ਨੇ ਸਪਸ਼ਟ ਕਰਨ ਦਿੱਤਾ ਗਿਆ ਸੋ ਸਭ ਤੋਂ ਸਿਗਾ ਕਿ ਅੱਜ ਹੀ ਕੱਲ ਤੱਕ ਸੈਜਿਹਦਾਰ ਸਾਹਿਬ ਵੀ ਹੋਰ ਹਦਾਇਤ ਦੇਣਗੇ ਸੋ ਇਸ ਤੋਂ ਬਾਅਦ ਕੀ ਪੰਜ ਪ੍ਰਕਿਰਿਆ ਇਹ ਹੁੰਦੀ ਹੈ ਦੇਖੋ 15 ਦਿਨਾਂ ਚ ਜਿਹੜਾ ਜਿਹੜਾ ਜਿਹੜੇ ਜਿਨ੍ਹਾਂ ਨੇ ਦੋਸ਼ ਲਾਇਆ ਉਸ ਦੋਸ਼ ਦਾ ਪੱਖ ਤਾਂ ਪੁੱਛਣਾ ਹੀ ਹੈ ਨਾ ਇਹਦਾ ਇੱਕ ਉਸ ਤੋਂ ਬਾਅਦ ਜਿਹਿਹਦਾਰ ਸਾਹਿਬ ਬਾਕੀ ਸਿੰਘ ਸਾਹਿਬ ਨਾਲ ਲੜ ਕੇ ਕੀ ਫੈਸਲਾ ਕਰਦੇ ਆ ਉਹ ਅਗਲੀ ਪ੍ਰਕਿਰਿਆ ਆ ਬਸ ਇੱਕ ਤੱਕ ਜਿਹੜਾ ਕੀ ਜਿਹੜਾ ਕਹਿ ਨਹੀਂ ਸਕਦੇ ਇਹ ਤਾਂ ਜਿਹਿਹਦਾਰ ਸਾਹਿਬ ਦੇ ਅਧਿਕਾਰ ਖੇਤਰ ਦਾ ਮਸਲਾ ਮੈਂ ਇਹ ਕੋਈ ਟਿੱਪਣੀ ਨਹੀਂ ਕਰ ਸਕਦਾ ਕ੍ਰੋਨੀਕ ਕਮੇਟੀ ਵੱਲੋਂ ਜਿਹੜੇ ਸਵਾਲ ਸੀ ਕ੍ਰੋਨੀਕ ਕਮੇਟੀ ਵੱਲੋਂ ਪਿਆਰ ਬਾਜੀ ਦਾ ਜਿਹੜਾ ਦੇਖੋ ਜੀ ਜੋ ਸਰਕਾਰਤਖਸਾਬ ਵੱਲੋਂ ਸਾਨੂੰ ਪੁੱਛਿਆ ਗਿਆ ਜੋ ਸਾਨੂੰ ਇਸ ਟਿੱਪਣੀ ਤੇ ਟਿੱਪਣੀ ਕਰ ਲਈ ਕਿਹਾ ਗਿਆ ਉਸ ਦਾ ਸਾਰਾ ਕੁਝ ਇੱਕ ਪੁਲੰਦਾ ਬਣਾ ਕੇ ਐਡਵੋਕੇਟ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਦਿੱਤਾ ਜੋ ਸਾਨੂੰ ਹੁਕਮ ਆਇਆ ਸੀ ਅਸੀਂ ਹੱਥ ਜੋੜ ਕੇ ਗੱਲ ਚ ਪਰਣਾ ਪਾ ਕੇ ਉਹਨਾਂ ਨੂੰ ਇਹ ਸਾਰਾ ਦੇ ਦਿੱਤਾ ਕਿ ਜੋ ਤਖਤ ਸਾਹਿਬ ਵੱਲੋਂ ਸਾਨੂੰ ਹੁਕਮ ਹੋਏਗਾ ਅਸੀਂ